ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਬਰਾੜ। ਲਗਾਤਾਰ ਅਸੀਂ ਸਵੇਰ ਤੋਂ ਪਲ ਪਲ ਦੀ ਅਪਡੇਟ News18 Punjab ਤੇ ਦਰਸ਼ਕਾਂ ਨੂੰ ਦੇ ਰਹੇ ਹਾਂ। ਅੱਜ ਦੀ ਮੀਟਿੰਗ ਜਿਵੇਂ ਆਸ ਜਤਾਈ ਗਈ ਸੀ, ਸਵੇਰ ਤੋਂ ਹੀ ਆਸਵੰਦ ਸੀ ਕਿਸਾਨ ਵੀ ਔਰ ਸਰਕਾਰ ਵੀ ਕਿ ਗੱਲ ਕਿਸੇ ਪਾਸੇ ਵੱਲ ਜ਼ਰੂਰ ਜਾਏਗੀ। ਸੋ ਇੱਕ ਸਾਰਥਕਤਾ ਵੱਲ ਗੱਲ ਗਈ ਹੈ, ਦਬਾਅ ਕੰਮ ਆਇਆ ਹੈ, ਸਰਕਾਰ ਝੁਕੀ ਵੀ ਹੈ। 4 ਚੋਂ 2 ਮੁੱਦਿਆਂ ਤੇ ਸਰਕਾਰ ਰਾਜੀ ਹੋ ਗਈ ਹੈ, ਯਾਨੀ ਕਿਸਾਨਾਂ ਤੇ ਸਰਕਾਰ ਦੇ ਵਿਚਕਾਰ ਸਹਿਮਤੀ ਬਣ ਗਈ ਹੈ। ਪ੍ਰਸਤਾਵਿਤ ਬਿਜਲੀ ਸੋਧ ਬਿੱਲ ਉਹ ਹੁਣ ਸਰਕਾਰ ਨਹੀਂ ਲਿਆਏਗੀ। ਉਸ ਬਿੱਲ ਦੇ ਜ਼ਰੀਏ ਕਿਸਾਨਾਂ ਨੇ ਸਬਸਿਡੀ ਤੋਂ ਬਾਹਰ ਹੋ ਜਾਣਾ ਸੀ ਜਾਂ ਜਿਹੜੀ ਸਟੇਟ ਗਵਰਨਮੈਂਟਸ, ਰਾਜ ਸਰਕਾਰਾਂ, ਸੂਬਾ ਸਰਕਾਰਾਂ ਕਿਸਾਨਾਂ ਨੂੰ ਮੁਫਤ ਬਿਜਲੀ ਪਾਣੀ ਦਿੰਦੀਆਂ ਨੇ, ਉਸ ਦੇ ਬਿੱਲ ਲੱਗਣੇ ਸ਼ੁਰੂ ਹੋ ਜਾਣੇ ਸੀ। ਇਸੇ ਕਰਕੇ ਕਿਸਾਨ ਉਸ ਦਾ ਵਿਰੋਧ ਕਰ ਰਹੇ ਸੀ। ਸਰਕਾਰ ਨੇ ਉਸ ਬਿੱਲ ਨੂੰ ਰੋਕਣ ਦੀ ਗੱਲ ਕਹਿ ਦਿੱਤੀ ਹੈ, ਯਾਨੀ ਕਿਸਾਨਾਂ ਨੂੰ ਸਬਸਿਡੀਆਂ ਉਵੇਂ ਹੀ ਬਰਕਰਾਰ ਰਹਿਣਗੀਆਂ। ਸੋ ਇੱਕ ਇਹ ਮੰਗ ਸੀ। ਦੂਸਰੀ, ਜਿਹੜਾ ਪਰਾਲੀ ਵਾਲਾ ਕਾਨੂੰਨ ਬਣਾਇਆ ਸੀ ਪ੍ਰਦੂਸ਼ਣ ਵਾਲਾ, ਉਸ ਦੇ ਵਿੱਚ ਪਰਾਲੀ ਨੂੰ ਵੀ ਐਡ ਕੀਤਾ ਗਿਆ ਸੀ, ਇੱਕ ਫੈਕਟਰ ਸੀ ਪ੍ਰਦੂਸ਼ਣ ਫੈਲਾਉਣ ਨੂੰ ਲੈ ਕੇ, ਔਰ ਉਸ ਦੇ ਵਿੱਚ 1 ਕਰੋੜ ਰੁਪਏ ਜੁਰਮਾਨੇ ਦੀ ਤਜਵੀਜ਼ ਰੱਖੀ ਗਈ ਸੀ। ਕਿਸਾਨ ਲਗਾਤਾਰ ਇਸ ਦਾ ਵਿਰੋਧ ਕਰ ਰਹੇ ਸੀ। ਅੱਜ ਸਰਕਾਰ ਨੇ ਉਹ ਵੀ ਮੰਗ ਮੰਨ ਲਈ ਹੈ ਕਿ ਪਰਾਲੀ ਵਾਲੇ ਕਾਨੂੰਨ ਚੋਂ ਕਿਸਾਨਾਂ ਨੂੰ ਬਾਹਰ ਕਰ ਦਿੱਤਾ ਜਾਵੇਗਾ। ਇਸ ਤੇ ਵੀ ਸਹਿਮਤੀ ਬਣ ਗਈ ਹੈ। 4 ਜਨਵਰੀ ਨੂੰ ਅਗਲੇ ਦੌਰ ਦੀ ਮੀਟਿੰਗ ਹੋਣੀ ਹੈ। ਕਿਸਾਨ ਕਹਿ ਰਹੇ ਨੇ ਅੱਜ ਦੀ ਮੀਟਿੰਗ ਬਹੁਤ ਸੁਖਾਵੇਂ ਮਾਹੌਲ 'ਚ ਹੋਈ ਹੈ। ਖੇਤੀਬਾੜੀ ਮੰਤਰੀ ਨੇ ਵੀ ਕਿਹਾ ਕਿ ਅੱਜ ਦੀ ਮੀਟਿੰਗ ਬਹੁਤ ਸੁਖਾਵੇਂ ਮਾਹੌਲ 'ਚ ਹੋਈ ਹੈ, ਡੈੱਡਲੌਕ ਖਤਮ ਹੋ ਗਿਆ, ਗੱਲਬਾਤ ਅੱਗੇ ਵਧ ਰਹੀ ਹੈ। ਜਿਵੇਂ ਹੀ ਸਰਕਾਰ ਨੇ ਦੋ ਮੰਗਾਂ ਮੰਨੀਆਂ, ਤੁਰੰਤ ਕਿਸਾਨਾਂ ਨੇ ਐਲਾਨ ਕਰ ਦਿੱਤਾ ਕਿ ਅਸੀਂ ਕੱਲ ਦਾ ਮਾਰਚ ਨਹੀਂ ਕੱਢਾਂਗੇ, ਕਿਉਂਕਿ ਜੇ ਸਰਕਾਰ ਕਦਮ ਅੱਗੇ ਵਧਾ ਰਹੀ ਹੈ ਤਾਂ ਕਿਸਾਨ ਵੀ ਆਪਣੀ ਰਣਨੀਤੀ ਦੇ ਵਿੱਚ ਬਦਲਾਵ ਕਰਨਾ ਜਾਣਦੇ ਨੇ। ਸੋ ਇਹ ਕਿਸਾਨਾਂ ਨੇ ਵੀ ਕਿਹਾ ਹੈ। ਸੋ ਅੱਜ ਦੀ ਮੀਟਿੰਗ ਨੇ ਇੱਕ ਸਾਰਥਕ ਮਾਹੌਲ ਖੜਾ ਕਰ ਦਿੱਤਾ ਹੈ। ਜਿਹੜੀਆਂ ਛੋਟੀਆਂ ਉਮੀਦਾਂ ਸੀ, ਉਹ ਉਮੀਦਾਂ ਹੁਣ ਵੱਡੀਆਂ ਹੋ ਗਈਆਂ ਨੇ ਔਰ ਕਿਸਾਨ ਆਗੂਆਂ ਨੇ ਇੱਥੋਂ ਤੱਕ ਕਿਹਾ ਹੈ ਕਿ ਸਾਨੂੰ ਪੂਰੀ ਆਸ ਹੈ ਕਿ 4 ਜਨਵਰੀ ਨੂੰ ਹੁਣ ਇਸ ਮਸਲੇ ਦਾ ਸਥਾਈ ਹੱਲ ਨਿਕਲ ਆਵੇਗਾ। ਦੋ ਚੀਜ਼ਾਂ ਬਚੀਆਂ ਨੇ ਜਿਸ ਤੇ ਗੱਲਬਾਤ ਹੋਣੀ ਬਾਕੀ ਹੈ, ਇੱਕ ਐਮਐਸਪੀ ਦੀ ਗਰੰਟੀ ਦੇਣ ਦਾ ਔਰ ਦੂਸਰਾ ਜਿਹੜਾ ਖੇਤੀ ਕਾਨੂੰਨ ਨੇ, ਕਿਉਂਕਿ ਦੋ ਕਾਨੂੰਨ ਐਸੇ ਨੇ ਜਿਹੜੇ ਨਵੇਂ ਲਿਆਂਦੇ ਗਏ ਸੀ ਔਰ ਤੀਸਰਾ ਜਿਹੜਾ ਕਾਨੂੰਨ ਹੈ ਉਹ ਸੋਧ ਕੀਤੀ ਗਈ ਸੀ ਐਸੈਂਸ਼ੀਅਲ ਕਮੋਡਿਟੀਜ਼ ਐਕਟ ਵਾਲਾ। ਸੋ ਉਹ ਪੁਰਾਣਾ ਕਾਨੂੰਨ ਹੈ, ਉਹ ਸਿਰਫ ਇੱਕ ਸੋਧ ਹੈ ਤੇ ਦੋ ਕਾਨੂੰਨ ਨਵੇਂ ਨੇ। ਸੋ ਇਹਨਾਂ ਨੂੰ ਲੈ ਕੇ ਸਰਕਾਰ ਹੁਣ ਕੀ ਫੈਸਲਾ ਲੈਂਦੀ ਹੈ ਅੱਗੇ, ਕਿਉਂਕਿ ਸਰਕਾਰ ਨੇ ਅੱਜ ਕਿਸਾਨ ਜਥੇਬੰਦੀਆਂ ਨੂੰ ਕਿਹਾ ਕਿ ਹੁਣ ਇੱਕ ਸਾਰਥਕ ਮਾਹੌਲ 'ਚ ਗੱਲਬਾਤ ਅੱਗੇ ਵਧ ਰਹੀ ਹੈ, ਇਸ ਕਰਕੇ ਤੁਸੀਂ ਵੀ ਸੋਚਣ ਦਾ ਟਾਈਮ ਲਓ ਔਰ ਸਰਕਾਰ ਨੂੰ ਵੀ ਥੋੜਾ ਸੋਚਣ ਦਾ ਟਾਈਮ ਦਿਓ। 4 ਤਰੀਕ ਨੂੰ ਉਮੀਦ ਹੈ ਗੱਲਬਾਤ ਸਿਰੇ ਲੱਗ ਜਾਏਗੀ। ਕਿਸਾਨਾਂ ਨੇ ਕਿਹਾ ਹੈ ਕਿ ਅਸੀਂ ਜਿੱਤ ਵੱਲ ਵਧ ਰਹੇ ਹਾਂ। ਦੋ ਮੰਗਾਂ ਸਰਕਾਰ ਨੇ ਮੰਨ ਲਈਆਂ ਨੇ। ਬਲਬੀਰ ਸਿੰਘ ਰਾਜੇਵਾਲ ਹੋਰਾਂ ਨੇ ਬਾਹਰ ਆਉਂਦੇ ਹੀ ਇਹ ਕਿਹਾ ਕਿ ਅੱਜ ਦੀ ਮੀਟਿੰਗ ਬਹੁਤ ਸੁਖਾਵੇਂ ਮਾਹੌਲ 'ਚ ਹੋਈ ਸੀ ਔਰ ਪਿਛਲੀਆਂ ਮੀਟਿੰਗਾਂ ਤੋਂ ਬਿਲਕੁਲ ਵੱਖਰੀ ਹੈ। ਪਿਛਲੀਆਂ ਮੀਟਿੰਗਾਂ ਦੇ ਵਿੱਚ ਬਿਲਕੁਲ ਤਲਖੀ ਭਰਿਆ ਮਾਹੌਲ ਸੀ, ਪਰ ਅੱਜ ਦੀ ਮੀਟਿੰਗ 'ਚ ਮੰਤਰੀਆਂ ਨੇ ਕਿਸਾਨਾਂ ਦੇ ਨਾਲ ਲੰਗਰ ਛਕਿਆ ਤਾਂ ਬਾਅਦ 'ਚ ਕਿਸਾਨਾਂ ਨੇ ਮੰਤਰੀਆਂ ਦੇ ਨਾਲ ਬੈਠ ਕੇ ਚਾਹ ਪਾਣੀ ਪੀਤਾ। ਸੋ ਕਾਫੀ ਸੁਖਾਵਾਂ ਮਾਹੌਲ ਵੀ ਨਜ਼ਰ ਆਇਆ।
एजेंडे में 4 पॉइंट थे, 4 में से 2 यानी 50% रजामंदी आज की बैठक में हो गई है और ये बहुत ही सुखद वातावरण में संपन्न हुई और इससे दोनों पक्ष में एक अच्छे प्रकार के माहौल का निर्माण हुआ। 3 कानून, जिनमें 2 नए कानून हैं, एक संशोधन है, इनको रिपील करने की बात यूनियंस करती रही हैं और हम लोगों ने अपने तर्कों से उनको यह बताने की कोशिश की कि किसान की कठिनाई कहाँ है और जहाँ कठिनाई है वहाँ खुले मन से सरकार विचार करने को तैयार है। और हम लोगों ने अपने तर्कों से उनको यह बताने की कोशिश की कि किसान की कठिनाई कहाँ है और जहाँ कठिनाई है वहाँ खुले मन से सरकार विचार करने को तैयार है। इसी प्रकार से एमएसपी का विषय, एमएसपी के विषय में भी सरकार पहले ही यह कहती रही है कि एमएसपी जारी है, जारी रहेगी। पिछले बार जब हमने प्रस्ताव दिए थे उस समय भी हमने ये कहा था कि एमएसपी जारी रहेगी, ये लिखित में सरकार देने को तैयार है। हम उस पर अभी भी दृढ़ हैं, लेकिन उन्हें ऐसा लगता है कि एमएसपी को कानूनी दर्जा मिलना चाहिए। तो कानून के विषय में और एमएसपी के विषय में चर्चा अभी पूर्ण नहीं हुई है, चर्चा जारी है और हम लोग 4 तारीख को 2 बजे फिर से इकट्ठा होंगे और इन विषयों पर चर्चा को आगे बढ़ाएंगे। मुझे इस बात की प्रसन्नता है कि किसान यूनियन के नेताओं ने
ਬੂਟਾ ਸਿੰਘ ਜੀ ਮੇਰੇ ਨਾਲ ਨੇ। ਬੂਟਾ ਸਿੰਘ ਜੀ, ਅੱਜ ਦੀ ਮੀਟਿੰਗ ਦੇ ਵਿੱਚ ਮੁੱਖ ਫੈਸਲੇ ਜਿਸ ਤਰ੍ਹਾਂ ਕਹੇ ਜਾ ਰਹੇ ਸੀ ਕਿ ਦੋ ਫੈਸਲੇ ਲਏ ਗਏ ਨੇ, ਉਹ ਦੋ ਫੈਸਲੇ ਮੁੱਖ ਕਿਹੜੇ ਨੇ?
ਦੇਖੋ, ਸਭ ਤੋਂ ਪਹਿਲਾਂ ਜਿਹੜਾ ਬਿਜਲੀ ਬਿੱਲ 2020 ਹੈ, ਉਹਨੂੰ ਰੱਦ ਕਰ ਦਿੱਤਾ। ਦੂਜਾ ਜਿਹੜਾ ਪਰਾਲੀ ਵਾਲਾ ਮੁੱਦਾ ਬਹੁਤ ਸਤਾਉਂਦਾ ਸੀਗਾ ਕਿਸਾਨੀ ਨੂੰ, ਜਿਹਦੇ ਵਿੱਚ 1 ਕਰੋੜ ਦਾ ਜੁਰਮਾਨਾ ਤੇ 5 ਸਾਲ ਦੀ ਕੈਦ ਸੀ, ਉਹਨੂੰ ਵੀ ਰੱਦ ਕਰ ਦਿੱਤਾ। ਬਾਕੀ 4 ਮੁੱਦੇ ਰਹਿ ਗਏ, 3 ਕਾਲੇ ਕਾਨੂੰਨ ਤੇ ਚੌਥਾ ਜਿਹੜਾ ਐਮਐਸਪੀ ਵਾਲਾ। 4 ਜਨਵਰੀ ਦੀ ਦੁਬਾਰਾ ਮੀਟਿੰਗ ਰੱਖ ਦਿੱਤੀ ਆ ਉਹਨਾਂ ਚਾਰਾਂ ਇਸ਼ੂਆਂ ਤੇ ਦੁਬਾਰਾ ਗੱਲਬਾਤ ਕਰਨ ਦੇ ਲਈ। ਸੋ ਮੈਨੂੰ ਉਮੀਦ ਲੱਗਦੀ ਹੈ ਕਿ 4-5 ਮੀਟਿੰਗਾਂ ਹੋਰ ਹੋਣਗੀਆਂ, ਇਹ ਕਿ ਇੱਕ ਕਰਕੇ ਮਤਲਬ ਇਹਨਾਂ ਦਾ ਹੱਲ ਹੋ ਜਾਏਗਾ।
ਲੱਗਦਾ ਨਹੀਂ ਕਿ 4 ਤਰੀਕ ਦੀ ਮੀਟਿੰਗ 'ਚ ਵੀ ਕੋਈ ਹੱਲ ਇਸ ਚੀਜ਼ ਦਾ ਨਿਕਲਣ ਵਾਲਾ? ਹਾਲੇ ਤੱਕ ਵੀ ਤੁਸੀਂ ਕਹਿ ਰਹੇ ਹੋ ਕਿ ਲੱਗਦਾ ਕਿ 4-5 ਮੀਟਿੰਗਾਂ ਹੋਰ ਹੋਣਗੀਆਂ।
ਦੇਖੋ, ਜਿਸ ਦਿਨ ਅਸੀਂ 26 ਤਰੀਕ ਨੂੰ ਆਏ ਆ ਦਿੱਲੀ ਦੇ ਵਿੱਚ, ਸਾਰੇ ਮੀਡੀਆ ਨੂੰ ਅਸੀਂ ਬੜੇ ਜ਼ੋਰ ਨਾਲ ਇਹ ਗੱਲ ਦੱਸੀ ਸੀ ਕਿ ਅਸੀਂ 3 ਮਹੀਨਿਆਂ ਦਾ ਰਾਸ਼ਨ ਲੈ ਕੇ ਆਏ ਆ, ਇਹ ਇਸ਼ੂ ਵੱਡੇ ਆ, ਵੱਡਾ ਜੇਰਾ ਕਰਕੇ ਆਏ ਆ, ਲੰਬਾ ਸਮਾਂ ਬੈਠਣਾ ਪਊਗਾ। ਉਦੋਂ ਵੀ ਮੀਡੀਆ ਦਾ ਇਹ ਸਵਾਲ ਸੀਗਾ, ਅੱਜ ਵੀ ਸਵਾਲ ਹੈਗਾ। ਦੇਖੋ, 13 ਤਰੀਕ ਦੀ ਲੋਹੜੀ ਹੈ, 13 ਤਰੀਕ ਦੀ ਲੋਹੜੀ ਅਸੀਂ ਬਾਰਡਰਾਂ ਤੇ ਮਨਾਉਣੀ ਹੈ, ਛੇਕਾਂਗੇ, ਗਰਮ ਮੇਵੇ ਖਾਵਾਂਗੇ, ਥੋੜ੍ਹਾ ਜਿਹਾ ਖੂਨ ਗਰਮ ਹੋਊਗਾ। 26 ਤਰੀਕ ਨੂੰ ਗਣਤੰਤਰ ਦਿਵਸ ਹੈ, ਫਿਰ ਉਹ ਵੀ ਦੇਖਣਾ ਸੀ ਗਣਤੰਤਰ ਦਿਵਸ। ਜ਼ਿੰਦਗੀ 'ਚ ਮੈਂ ਪਹਿਲੀ ਵਾਰ ਦਿੱਲੀ ਦੇ ਵਿੱਚ ਦੇਖੂੰਗਾ, ਨਹੀਂ ਦੇਖਿਆ ਕਦੇ। ਸਾਰੇ ਲੋਕਾਂ ਦੀ ਇੱਛਾ ਹੈ ਕਿ ਹਮ ਵੀ ਦੇਖੀਏ, ਹਮਾਰਾ ਵੀ ਹੱਕ ਹੈ, ਕਿਵੇਂ ਲਾਲ ਕਿਲੇ ਤੇ ਝੰਡਾ ਝੂਲਦਾ। ਕੋਈ ਤੇਜ਼ੀ ਨਹੀਂ ਹੈ। ਦੇਖੋ, ਚਾਰ ਮੀਟਿੰਗਾਂ ਘੱਟੋ ਘੱਟ ਇੱਕ ਮਹੀਨਾ ਤਾਂ ਲੱਗੂਗਾ ਨਾ ਚਾਰ ਮੀਟਿੰਗਾਂ ਨੂੰ।
ਜੇ 4 ਤਰੀਕ ਦੀ ਮੀਟਿੰਗ 'ਚ ਹੀ ਇਹ ਚੀਜ਼ਾਂ ਦੇ ਹੱਲ ਹੋ ਜਾਂਦੇ ਨੇ, ਤਾਂ ਲੱਗਦਾ ਕਿ ਲੋਹੜੀ ਮਨਾਉਣ ਦੀ ਤੇ 26 ਜਨਵਰੀ ਮਨਾਉਣ ਦੀ ਇੱਥੇ ਲੋੜ ਪਏਗੀ?
ਦੇਖੋ, ਬਿਲਕੁਲ ਨਹੀਂ, ਇਹ ਉਮੀਦ ਅਸੀਂ ਨਾ ਲੈ ਕੇ ਚੱਲਦੇ ਹਾਂ, ਨਾ ਲੈ ਕੇ ਚੱਲੀਏ। ਇੱਕ ਮੀਟਿੰਗ ਦੇ ਵਿੱਚ ਵੱਧ ਤੋਂ ਵੱਧ ਇੱਕ ਇਸ਼ੂ, ਹਾਂ, ਇਹ ਤੋਂ ਵੱਧ ਨਹੀਂ ਹੈ।
ਮਤਲਬ ਇੱਕ ਇੱਕ ਕਰਕੇ ਇਸ ਮਸਲੇ ਨੂੰ ਸੁਲਝਾਇਆ ਜਾਊਗਾ। 4 ਤਰੀਕ ਦੀ ਮੀਟਿੰਗ ਦੇ ਵਿੱਚ ਤੁਹਾਡੇ ਕਹਿਣ ਮੁਤਾਬਕ ਇੱਕ ਕਾਨੂੰਨ ਨੂੰ ਰੱਦ ਕੀਤਾ ਜਾਊਗਾ, ਫਿਰ ਅਗਲੀ 'ਚ ਇੱਕ ਕਾਨੂੰਨ ਨੂੰ ਰੱਦ ਕੀਤਾ ਜਾਊਗਾ, ਹੌਲੀ ਹੌਲੀ ਕਰਕੇ, ਕਿਉਂਕਿ ਚਾਰ ਚੀਜ਼ਾਂ ਹਾਲੇ ਤੱਕ ਪੈਂਡਿੰਗ ਨੇ, ਤਿੰਨ ਕਾਨੂੰਨ ਔਰ ਇੱਕ ਐਮਐਸਪੀ, ਇਹ ਵੀ ਚਾਰ ਮੀਟਿੰਗਾਂ ਦੇ ਵਿੱਚ ਹੀ ਹੱਲ ਨਿਕਲੂਗਾ।
ਕੋਈ ਚਾਰਾਂ ਤੋਂ ਘੱਟੋ ਘੱਟ ਉਮੀਦ ਰੱਖਦੇ ਆ ਨਾ, ਚਾਰਾਂ ਤੋਂ ਵੱਧ ਵੀ ਹੋ ਸਕਦੇ ਆ। ਇਸ ਕਰਕੇ ਮੁੱਦਾ ਬਹੁਤ ਵੱਡਾ ਹੈ, ਬੜਾ ਗੰਭੀਰ ਇਸ਼ੂ ਹੈ, ਤੇਜ਼ੀ ਨਾਲ ਇਹ ਮੀਟਿੰਗਾਂ 'ਚ ਹੱਲ ਹੋਣ ਵਾਲਾ ਨਹੀਂ ਹੈ।
ਮਤਲਬ ਤੁਹਾਡੇ ਕਹਿਣ ਦੇ ਮੁਤਾਬਕ 26 ਜਨਵਰੀ ਤੋਂ ਪਹਿਲਾਂ ਇਹ ਇਸ਼ੂ ਖਤਮ ਹੋਣ ਵਾਲਾ ਨਹੀਂ ਹੈ?
ਨਹੀਂ ਹੈ, ਬਿਲਕੁਲ ਨਹੀਂ ਹੈ। ਘੱਟੋ ਘੱਟ ਜਨਵਰੀ ਤਾਂ ਲੱਗੂਗਾ,
ਫਰਵਰੀ ਤੱਕ ਕਹਿ ਸਕਦੇ ਹੋ ਕਿ ਇਹ ਮੀਟਿੰਗ?
ਹਾਂ ਕਹਿ ਸਕਦੇ ਹਾਂ ਫਰਵਰੀ ਤੱਕ ਵਿਹਲੇ ਹੋ ਜਾਣਗੇ।
ਸੋ ਬੂਟਾ ਸਿੰਘ ਬੁਰਜਗਿੱਲ ਨਾਲ ਗੱਲ ਕਰ ਰਹੇ ਸਾਂ, BKU Dakaunda ਦੇ ਪ੍ਰਧਾਨ ਨੇ ਵੱਡਾ ਦਾਅਵਾ ਕੀਤਾ ਹੈ ਕਿ ਹਾਲੇ ਤੱਕ ਨਹੀਂ ਲੱਗਦਾ ਇਹਨਾਂ ਦਾ ਹੱਲ ਨਿਕਲਣ ਵਾਲਾ, ਹਾਲੇ ਤੱਕ ਘੱਟੋ ਘੱਟ 4-5 ਮੀਟਿੰਗਾਂ ਹੋਰ ਕਰਨੀਆਂ ਪੈਣਗੀਆਂ ਇਹਨਾਂ ਮਸਲਿਆਂ ਨੂੰ ਹੱਲ ਕਰਨ ਲਈ। ਔਰ ਇਹਨਾਂ ਨੇ ਕਹਿ ਦਿੱਤਾ ਕਿ ਅਸੀਂ ਤਾਂ 13 ਜਨਵਰੀ ਦੀ ਲੋਹੜੀ ਔਰ 26 ਜਨਵਰੀ ਦਾ ਪਲਾਨ ਵੀ ਬਣਾ ਕੇ ਆਏ ਹਾਂ ਕਿ ਕਿਸ ਤਰ੍ਹਾਂ ਨਾਲ ਦਿੱਲੀ ਦੇ ਵਿੱਚ ਸਮਾਂ ਬਿਤਾਉਣਾ ਹੈਗਾ। ਕੈਮਰਾਮੈਨ ਰਜਿੰਦਰ ਦੇ ਨਾਲ ਰੋਹਿਤ ਬੰਸਲ, ਪੱਕਾ, News18 Punjab, ਦਿੱਲੀ।
ਤਾਂ ਕਿਸਾਨ ਆਗੂ ਕਹਿ ਰਹੇ ਨੇ ਕਿ ਅਗਲੀਆਂ ਮੀਟਿੰਗਾਂ 'ਚ ਵੀ ਇੱਕ ਇੱਕ ਕਰਕੇ ਮੁੱਦੇ ਹੱਲ ਹੋ ਜਾਣਗੇ। ਆਸ ਜ਼ਰੂਰ ਬੱਝੀ ਹੈ ਅੱਜ ਦੀ ਮੀਟਿੰਗ ਤੋਂ ਬਾਅਦ, ਕਿਉਂਕਿ ਡੈਡਲੌਕ ਖਤਮ ਹੋ ਗਿਆ ਹੈ, ਜਿਹੜਾ 5 ਜਨਵਰੀ ਤੋਂ ਲੈ ਕੇ ਅੱਜ 5 ਦਸੰਬਰ ਤੋਂ ਲੈ ਕੇ ਅੱਜ 30 ਦਸੰਬਰ ਤੱਕ ਇੱਕ ਡੈਡਲੌਕ ਖੜਾ ਹੋ ਗਿਆ ਸੀ। 30 ਦੀ ਅੱਜ ਮੀਟਿੰਗ ਨੇ ਉਹ ਡੈਡਲੌਕ ਖਤਮ ਕਰ ਦਿੱਤਾ ਹੈ। ਸਾਰਥਕ ਮਾਹੌਲ, ਸੁਖਾਵੇਂ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ ਕਿਸਾਨ ਜਥੇਬੰਦੀਆਂ ਤੇ ਪੰਜਾਬ ਤੇ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਵਿੱਚ। ਸੋ ਅੱਜ ਦੋ ਮੁੱਦਿਆਂ ਤੇ ਸਰਕਾਰ ਨੇ ਸਹਿਮਤੀ ਦੇ ਦਿੱਤੀ ਹੈ ਔਰ ਕਿਸਾਨਾਂ ਨੂੰ ਦੋ ਮੁੱਦਿਆਂ ਤੇ ਕਹਿ ਦਿੱਤਾ ਹੈ ਕਿ ਬਿਜਲੀ ਬਿੱਲ ਅਸੀਂ ਨਹੀਂ ਲਿਆ ਰਹੇ ਔਰ ਦੂਸਰਾ ਜਿਹੜਾ ਪਰਾਲੀ ਵਾਲੇ ਮੁੱਦੇ 'ਚ ਵੀ ਕਿਸਾਨੀ ਨੂੰ ਉਸ 'ਚੋਂ ਬਾਹਰ ਕੱਢ ਰਹੇ ਹਾਂ। ਸੋ ਇਸ ਤੋਂ ਬਾਅਦ ਗੱਲ ਰਹਿ ਜਾਂਦੀ ਹੈ ਐਮਐਸਪੀ ਤੇ ਜਿਹੜੇ ਨਵੇਂ ਕਾਨੂੰਨ ਨੇ ਉਹਨਾਂ ਨੂੰ ਲੈ ਕੇ। ਰੋਹਿਤ ਬਾਂਸਲ ਸਾਡੇ ਨਾਲ ਸਿੱਧੇ ਜੁੜ ਰਹੇ ਨੇ, ਸਾਡੇ ਸਹਿਯੋਗੀ। ਰੋਹਿਤ, ਇੱਕ ਚੀਜ਼ ਬੜੀ ਸਪਸ਼ਟ ਤੌਰ ਤੇ ਨਿਕਲ ਕੇ ਆ ਗਈ ਹੈ ਕਿ ਜਿਹੜਾ ਡੈਡਲੌਕ ਸੀ ਉਹ ਖਤਮ ਹੋ ਗਿਆ ਔਰ ਅਗਲੀ ਮੀਟਿੰਗ ਜਿਹੜੀ ਤਰੀਕ ਰੱਖਣੀ ਹੀ ਆਪਣੇ ਆਪ ਦੇ ਵਿੱਚ ਇਹ ਸਾਬਿਤ ਕਰ ਦਿੰਦੀ ਹੈ ਕਿ ਡੈਡਲੌਕ ਹੁਣ ਖਤਮ ਹੈ, ਡੈਡਲੌਕ ਦੁਬਾਰਾ ਨਹੀਂ ਬਣੇਗਾ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਬਣਿਆ ਹੋਇਆ ਸੀ। ਦੂਜੀ ਗੱਲ, ਦੋ ਮੰਗਾਂ ਹੱਲ ਹੋ ਗਈਆਂ ਨੇ, ਕਲੀਅਰ ਕੱਟ ਮਸਲਾ ਸੌਰਟ ਆਊਟ ਹੋ ਗਿਆ ਹੈ, ਮੰਗਾਂ ਦੋ ਰਹਿ ਗਈਆਂ ਨੇ ਔਰ ਉਹਨਾਂ ਦੋਨਾਂ ਮੰਗਾਂ ਤੇ ਅਗਲੇ ਦਿਨਾਂ ਦੇ ਵਿੱਚ ਵਿਚਾਰ ਚਰਚਾ ਹੋਏਗੀ। ਅੱਜ ਦੀ ਮੀਟਿੰਗ ਦੀਆਂ ਜਿਹੜੀਆਂ ਤਸਵੀਰਾਂ ਸੀ ਉਹਨਾਂ ਨੇ ਇਸ਼ਾਰਾ ਕਰ ਦਿੱਤਾ ਸੀ ਪਹਿਲਾਂ ਕਿ ਮਾਹੌਲ ਸੁਖਾਵਾਂ ਬਣ ਰਿਹਾ, ਸਾਰਥਕਤਾ ਵੱਲ ਵਧ ਰਿਹਾ। ਸੋ ਕਿਸਾਨ ਆਗੂਆਂ ਦੀ ਜ਼ੁਬਾਨੀ ਵੀ ਤੁਸੀਂ ਇਹੀ ਸੁਣ ਪਾਏ ਹੋਵੋਗੇ ਕਿ ਮਾਹੌਲ ਦੇ ਵਿੱਚ ਬਦਲਾਵ ਤੇ ਹੋਇਆ।
ਜੀ ਬਿਲਕੁਲ ਬਿਲਕੁਲ। ਇਸ ਵਕਤ ਮੇਰੇ ਨਾਲ ਮੱਧ ਪ੍ਰਦੇਸ਼ ਦੇ ਕਿਸਾਨ ਆਗੂ ਨੇ ਸ਼ਿਵ ਕੁਮਾਰ ਕੱਕਾ ਜੀ ਨੇ। सर, कैसे देखते हो आज का जो मीटिंग हुई है, आज की मीटिंग में आपको कैसा लग रहा है कि पॉजिटिव रिस्पांस सरकार की ओर से मिलता नजर आ रहा है?
सरकार एक कदम आगे बढ़ी है। जिन दो मांगों पर सरकार ने आदेश जारी को करने को कहा है, हरियाणा का मामला है पराली का और बिजली का, ये हमारे मेजर इशू नहीं है। हमारा मेजर इशू है 3 अध्यादेश, 3 काले कानूनों को निरस्त करना और एमएसपी पर गारंटी का कानून बनाना। इस पर काफ़ी देर चर्चा हुई। सरकार ने प्रपोजल दिया है कि एक कमेटी बना देते हैं और जो कमेटी निर्णय करेगी उस पर सरकार अमल करेगी। हमने इस प्रपोजल पर कहा है कि अभी हमको इस चर्चा के लिए अपने साथियों से बात करना पड़ेगी। हम लोग बात करेंगे साथियों के साथ में, तैयारी के साथ आएंगे 4 तारीख को 2 बजे। सरकार भी तैयारी से आएगी 4 तारीख को 2 बजे। उस समय क्या निर्णय होता है वो दोनों की तैयारी पर निर्भर करेगा।
4 तारीख को जो मीटिंग होगी उसमें मुख्य रूप पर तीनों कानूनों को रद्द करने के लिए और इसके अलावा एमएसपी को लीगल गारंटी देने के लिए बातचीत होगी। जिस प्रकार आपने बोला कि एक कमेटी बनाने का जो सुझाव केंद्र सरकार ने दिया है उस पर भी किसान विचार चर्चा कर सकते हैं कि कमेटी बनानी है या नहीं बनानी। कमेटी के ऊपर क्या बोल रहे हैं कि कमेटी बना देते हैं, आप अपना आंदोलन खत्म कर लो।
देखिए, उनका प्रपोजल यही है कि आप कमेटी बना देते हैं, आंदोलन ख़त्म कर दीजिए, मगर आंदोलन किसी भी सूरत पर ख़त्म नहीं होगा। अगर कमेटी भी बन जाती है तो कमेटी 3 दिन में निर्णय दे अपना, 4 दिन में दे। जब हम 34 दिन रह सकते हैं यहाँ पर तो 34 दिन और रह सकते हैं, 6 महीने भी रह सकते हैं, पर निर्णय होगा तभी हमारा आंदोलन यहाँ से स्थगित।
कमेटी की बात करें, कमेटी में कितने किसान आगू बोले जा रहे हैं और कितने जो केंद्र सरकार के लोग हैं वो शामिल होने की बात की जा रही है?
अभी ये कुछ तय नहीं है। अभी जब हमने कहा ही नहीं है कि कमेटी में हमारी स्वीकृति है, जब ये स्वीकृति देंगे तब टर्म कंडीशन, समय कमेटी का, कितने सरकार के रहेंगे, कितने किसान के रहेंगे, वो फिर तय होगा।
अगर कमेटी का भी गठन हो जाता है पर जितनी देर तक ये बिल रद्द नहीं हो जाते आप यहीं पे बैठने वाले हो?
हाँ, हम लोग यहीं बैठे रहेंगे जब तक ये 3 काले कानून और एमएसपी पर गारंटी नहीं बनती है।
क्या लगता है कि 4 तारीख की मीटिंग में कुछ अच्छे नतीजे सामने आ सकते हैं?
हम लोग हमेशा आशान्वित रहे हैं, उम्मीद रही है और उसी पे टिके हैं, कुछ हल निकलेगा। Thank you.
ਸੋ ਬਹੁਤ ਬਹੁਤ ਧੰਨਵਾਦ। ਇਹ ਸੀ ਸ਼ਿਵ ਕੁਮਾਰ ਕੱਕਾ ਜੀ, ਜਿਹੜੇ ਮੱਧ ਪ੍ਰਦੇਸ਼ ਦੇ ਸੀਨੀਅਰ ਆਗੂ ਨੇ, ਜਿਨ੍ਹਾਂ ਦੇ ਲਈ ਅਸੀਂ ਗੱਲ ਕੀਤੀ, ਜਿਨ੍ਹਾਂ ਨੇ ਕਿਹਾ ਕਿ ਇੱਕ ਕਮੇਟੀ ਬਣਾਉਣ ਦਾ ਜ਼ਿਕਰ ਸੀ ਜਿਹੜਾ ਉਹ ਕੀਤਾ ਗਿਆ ਹੈਗਾ ਔਰ ਉਸ ਕਮੇਟੀ ਦੇ ਜ਼ਰੀਏ ਹੀ ਕਿਹਾ ਜਾ ਰਿਹਾ ਕਿ ਕਮੇਟੀ ਬਣਾ ਲਓ, ਜਿੰਨੀ ਦੇਰ ਤੱਕ ਇਹਨਾਂ ਨੇ ਕਿਹਾ ਕਿ ਕਮੇਟੀ ਦਾ ਕੋਈ ਨਿਰਣੈ ਨਹੀਂ ਆ ਜਾਂਦਾ ਉਨੀ ਦੇਰ ਤੱਕ ਅਸੀਂ ਅੰਦੋਲਨ ਨੂੰ ਖਤਮ ਕਰਨ ਵਾਲੇ ਨਹੀਂ ਆ। ਔਰ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਸੀਨੀਅਰ ਜਿਹੜੇ ਕਿਸਾਨ ਆਗੂ ਨੇ ਟਿਕੈਤ ਜੀ ਰੁਕੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਨਾ।
वापस लेने वाली बात है, इस मुद्दे पर भी चर्चा हुई?
हाँ, चर्चा हुई इस मुद्दे पे, इस पर कोई सहमति नहीं बन पाई।
ਸੋ ਲਗਾਤਾਰ ਜਿਹੜੇ ਅਸੀਂ ਇਸੇ ਤਰ੍ਹਾਂ ਹੀ ਵਿਚਾਰ ਚਰਚਾ ਅਸੀਂ ਕਰਦੇ ਰਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਕਿਸਾਨ ਆਗੂ ਨੇ, ਇੱਕ ਤੋਂ ਬਾਅਦ ਕੁਝ ਕਿਸਾਨ ਆਗੂ ਜਿਹੜੇ ਜ਼ਿਆਦਾਤਰ ਨੇ ਉਹ ਬੱਸਾਂ ਦੇ ਵਿੱਚ ਚਲੇ ਗਏ ਨੇ। ਔਰ ਕੱਕਾ ਜੀ ਨਾਲ ਸਾਡੀ ਗੱਲ ਹੋ ਰਹੀ ਸੀ, ਮੱਧ ਪ੍ਰਦੇਸ਼ ਦੇ ਆਗੂ ਨੇ, ਉਹਨਾਂ ਨੇ ਇੱਕ ਗੱਲ ਸਾਫ਼ ਕਰ ਦਿੱਤੀ ਹੈ ਕਿ ਜਿੰਨੀ ਦੇਰ ਤੱਕ ਇਹ ਤਿੰਨੇ ਕਾਨੂੰਨ ਵਾਪਸ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਅਸੀਂ ਵਾਪਸ ਮੁੜਨ ਵਾਲੇ ਨਹੀਂ ਹਾਂ। ਕੇਂਦਰ ਸਰਕਾਰ ਨੇ ਇੱਕ ਸੁਝਾਅ ਜ਼ਰੂਰ ਦਿੱਤਾ ਕਿ ਇੱਕ 5 ਮੈਂਬਰੀ ਕਮੇਟੀ ਬਣਾ ਲਈ ਜਾਵੇ, ਪਰ ਅਸੀਂ ਇਸ ਨੂੰ ਲੈ ਕੇ ਹਲੇ ਨਿਰਣੇ ਕਰਨਾ ਹੈ। ਕਿਸਾਨ ਯੂਨੀਅਨਾਂ ਨੇ ਇਸ ਚੀਜ਼ ਨੂੰ ਲੈ ਕੇ ਇੱਕ ਸਾਂਝੇ ਮੋਰਚੇ ਨੇ ਨਿਰਣੇ ਕਰਨਾ ਕਿ ਕੀ ਕਮੇਟੀ ਬਣਾਈ ਜਾ ਸਕਦੀ ਹੈ ਜਾਂ ਨਹੀਂ ਬਣਾਈ ਜਾ ਸਕਦੀ, ਔਰ ਜੇਕਰ ਬਣਾਈ ਜਾਵੇਗੀ ਤਾਂ ਉਹ ਕਿੰਨੇ ਦਿਨਾਂ ਵਿੱਚ ਆਪਣਾ ਫੈਸਲਾ ਲਏਗੀ, ਔਰ ਜਿੰਨੀ ਦੇਰ ਤੱਕ ਉਹ ਕਮੇਟੀ ਆਪਣਾ ਫੈਸਲਾ ਨਹੀਂ ਲੈ ਲੈਂਦੀ, ਉਨੀ ਦੇਰ ਤੱਕ ਜਿਹੜੇ ਸਾਡਾ ਅੰਦੋਲਨ ਹੈ ਲਗਾਤਾਰ ਜਾਰੀ ਰਹੇਗਾ। ਉਹਨਾਂ ਨੇ ਕਿਹਾ ਕਿ ਜੇਕਰ ਅਸੀਂ ਇੱਕ ਮਹੀਨੇ ਲਈ ਇੱਥੇ ਬੈਠ ਸਕਦੇ ਹਾਂ ਤਾਂ ਅਸੀਂ 10 ਦਿਨ, 15 ਦਿਨ ਜਾਂ 20 ਦਿਨਾਂ ਦੇ ਲਈ ਹੋਰ ਵੀ ਇੱਥੇ ਲਗਾਤਾਰ ਅੱਗੇ ਬੈਠਣ ਦੇ ਲਈ ਤਿਆਰ ਹਾਂ। ਔਰ ਇਹ ਚੀਜ਼ਾਂ ਸਾਫ਼ ਹੋ ਚੁੱਕੀਆਂ ਨੇ ਕਿ ਜਿੰਨੀ ਦੇਰ ਤੱਕ ਇਹ ਬਿੱਲਾਂ ਨੂੰ ਰੱਦ ਨਹੀਂ ਕਰਵਾ ਦਿੱਤਾ ਜਾਏਗਾ, ਜਿੰਨੀ ਦੇਰ ਤੱਕ ਕੇਂਦਰ ਸਰਕਾਰ ਵੱਲੋਂ ਇਹ ਬਿੱਲ ਰੱਦ ਨਹੀਂ ਕਰ ਦਿੱਤੇ ਜਾਣਗੇ, ਉਨੀ ਦੇਰ ਤੱਕ ਇਹ ਅੰਦੋਲਨ ਖਤਮ ਹੋਣ ਵਾਲਾ ਨਹੀਂ ਹੈ। ਔਰ ਹੁਣ ਤੋਂ ਕੁਝ ਦੇਰ ਪਹਿਲਾਂ ਜਦੋਂ ਅਸੀਂ ਬੂਟਾ ਸਿੰਘ ਬੁਰਜਗਿੱਲ ਨਾਲ ਗੱਲ ਕਰ ਰਹੇ ਸੀ ਤਾਂ ਉਹਨਾਂ ਨੇ ਇੱਕ ਗੱਲ ਸਪਸ਼ਟ ਕੀਤੀ ਕਿ ਸਾਨੂੰ ਨਹੀਂ ਲੱਗਦਾ 4 ਤਰੀਕ ਦੀ ਮੀਟਿੰਗ ਦੇ ਵਿੱਚ ਕੋਈ ਚੰਗੇ ਹੱਲ ਨਿਕਲਣ ਵਾਲੇ ਆ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਅੱਜ ਦੀ ਮੀਟਿੰਗ ਹੋਈ ਆ, ਅੱਜ ਦੀ ਮੀਟਿੰਗ 6ਵੇਂ ਰਾਊਂਡ ਦੀ ਮੀਟਿੰਗ ਸੀ, 6ਵੇਂ ਰਾਊਂਡ ਦੀ ਮੀਟਿੰਗ ਦੇ ਵਿੱਚ ਆ ਕੇ ਇਹ ਫੈਸਲੇ ਹੁੰਦੇ ਨੇ ਕਿ ਜਿਹੜੇ ਦੋ ਬਿੱਲ ਨੇ ਉਹਨਾਂ ਨੂੰ ਵਾਪਸ ਲਿਆ ਜਾਂਦਾ। ਔਰ ਇਸੇ ਤਰ੍ਹਾਂ ਹੀ ਹੁਣ ਹਾਲੇ ਤੱਕ 4 ਚੀਜ਼ਾਂ ਬਾਕੀ ਨੇ। 4 ਚੀਜ਼ਾਂ ਦਾ ਉਹਨਾਂ ਦਾ ਮਤਲਬ ਸੀ ਕਿ 3 ਖੇਤੀਬਾੜੀ ਕਾਨੂੰਨ ਔਰ ਚੌਥਾ ਐਮਐਸਪੀ ਦਾ ਮੁੱਦਾ। ਤਾਂ ਉਹਨਾਂ ਨੇ ਕਿਹਾ ਇਸ ਦੇ ਲਈ ਘੱਟੋ ਘੱਟ 4 ਮੀਟਿੰਗਾਂ ਹੋਰ ਚਾਹੀਦੀਆਂ ਨੇ। ਹਰ ਮੀਟਿੰਗ ਦੇ ਵਿੱਚ ਇੱਕ ਮੁੱਦੇ ਤੇ ਵਿਚਾਰ ਚਰਚਾ ਕੀਤੀ ਜਾਏਗੀ। ਜਿਸ ਤਰ੍ਹਾਂ ਹੀ ਹਰ ਮੁੱਦੇ ਨੂੰ ਲੈ ਕੇ ਵਿਚਾਰ ਚਰਚਾ ਖਤਮ ਹੋਏਗੀ। ਰਕੇਸ਼ ਟਿਕੈਤ ਜੀ ਨੇ इस वक्त, सर, आज की मीटिंग को आप कैसे देख रहे हो?
आज की ठीक रही मीटिंग, ठीक रही।
कोई पॉजिटिव रिस्पांस नजर आया सरकार का तीनों कानूनों को रद्द करने के बारे में?
हाँ, आया। अभी उस पर ज्यादा चर्चा नहीं हुई, उस पर तो 4 तारीख में बात होगी।
सर, आज की मीटिंग में जब पहले दौर की मीटिंग हो रही थी उस समय चर्चा हुई, उसके बाद उन्होंने बोला कि इस मुद्दे को पोस्टपोन करके हम दूसरे एजेंडे पे बात करते हैं। दूसरे एजेंडे को भी कोई आगे नहीं बढ़ पाए तो तीसरे और चौथे एजेंडे पे आके सरकार जरूर पीछे हटती नजर आई, सरकार का यू टर्न नजर आया। क्या लगता है कि पहले दो एजेंडे थे जो आपकी मुख्य मांगे थी कि तीनों कानूनों को रद्द करना और जो दूसरा था कि जो एमएसपी उसकी लीगल गारंटी देना, उस पर भी सरकार पीछे हटेगी?
और 4 तारीख में बात करेंगे, उसी के लिए तो आ रहे हैं अब 4 में करेंगे
लग क्या रहा है सर, आप सीनियर आगू हैं, आपको इस बात का तो पता होगा कि कैसा रिस्पांस सरकार का नजर आ रहा है?
और उन्हें हटवा के ही जाएंगे उनको, हाँ, हटवा के जाएंगे।
कि सरकार बोल रही है कि कमेटी का गठन कर दो, उसके ऊपर विचार चर्चा।
अभी नहीं, अभी जो भी चर्चा होगी वो 4 तारीख में होगी।
तो उससे पहले क्या रणनीति रहने वाली है आपकी?
अपनी मीटिंग करेंगे हम पहली तारीख में।
जो आपके विरोध प्रदर्शन थे एक बार उनको भी पोस्टपोन कर दिया गया, उनको भी एक बार बंद कर दिया गया।
हाँ, कर दिया, पोस्टपोन कराया उनको।
ਸੋ ਤੁਸੀਂ ਰਕੇਸ਼ ਟਿਕੈਤ ਨੂੰ ਸੁਣ ਰਹੇ ਸੀ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਲਗਾਤਾਰ ਜਿਹੜੀ ਉਹਨਾਂ ਵੱਲੋਂ ਇਹੀ ਚੀਜ਼ ਕਹੀ ਜਾ ਰਹੀ ਹੈ ਕਿ ਅਸੀਂ ਜਿਹੜੇ ਪੋਸਟਪੋਨ ਕਰ ਦਿੱਤੇ ਗਏ ਜਿੰਨੇ ਵੀ ਪ੍ਰਦਰਸ਼ਨ, ਕਿਉਂਕਿ ਕੱਲ ਜਿਹੜਾ ਕੇਐਮਪੀ ਮਾਰਗ ਦੇ ਉੱਤੇ ਇੱਕ ਪ੍ਰਦਰਸ਼ਨ ਕੀਤਾ ਜਾਣਾ ਸੀ ਉਸ ਨੂੰ ਵੀ ਟਾਲ ਦਿੱਤਾ ਗਿਆ ਹੈਗਾ।
ਜੀ ਜੀ
31 ਤਰੀਕ ਦਾ ਐਲਾਨ ਕੀਤਾ ਸੀ, ਪਰ ਜਦੋਂ ਕਿਹਾ ਕਿ ਸਰਕਾਰ ਵੱਲੋਂ ਕੁਝ ਪੋਜ਼ਿਟਿਵ ਰਿਸਪੌਂਸ ਆ ਰਹੇ ਆ ਤਾਂ ਸਾਡਾ ਹੀ ਫਰਜ਼ ਬਣਦਾ ਕਿ ਇਸ ਤਰ੍ਹਾਂ ਦੇ ਪ੍ਰਦਰਸ਼ਨ ਨਾ ਕੀਤੇ ਜਾਣ।
ਠੀਕ ਹੈ, ਠੀਕ ਹੈ
ਜੀ ਵਿਜੇ।
ਜੀ, ਧੰਨਵਾਦ ਰੋਹਿਤ ਇਸ ਜਾਣਕਾਰੀ ਦੇ ਲਈ। ਫਿਲਹਾਲ ਤਾਂ ਕਿਸਾਨ ਆਗੂ ਕਹਿ ਰਹੇ ਨੇ ਕਿ ਅਗਲੀ ਮੀਟਿੰਗ ਦੇ ਵਿੱਚ ਫਾਈਨਲ ਪਤਾ ਲੱਗੇਗਾ ਕਿ ਬਾਕੀ ਜਿਹੜੇ ਦੋ ਮੁੱਦੇ ਨੇ ਉਹਨਾਂ ਤੇ ਸਰਕਾਰ ਦਾ ਕੀ ਸਟੈਂਡ ਹੈ, ਪਰ ਹਾਂ, ਇੱਕ ਸਾਰਥਕ ਮਾਹੌਲ, ਸੁਖਾਵਾਂ ਮਾਹੌਲ ਅੱਜ ਦੀ ਮੀਟਿੰਗ ਦੇ ਵਿੱਚ ਜ਼ਰੂਰ ਨਜ਼ਰ ਆਇਆ।